ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਪ ਸੰਗਤਾਂ ਦੇ ਸਾਹਮਣੇ ਜੋ ਨਿਊਜ਼ ਆ ਰਹੀ ਆ ਕਿ 5 ਜੁਲਾਈ ਨੂੰ ਭਾਈ ਅਮ੍ਰਿ.ਤ.ਪਾ.ਲ ਸਿੰਘ ਜੋ ਨੇ ਕਿ ਐਮਪੀ ਦੇ ਅਹੁਦੇ ਵਜੋਂ ਸਹੁੰ ਚੱਕਣਗੇ, ਬਿਲਕੁਲ ਉਹ ਖਬਰ ਜਿਹੜੀ ਉਹ ਦਰੁਸਤ ਆ, ਸਹੀ ਆ, ਕਿਉਂਕਿ ਕੁਝ ਦਿਨ ਪਹਿਲਾਂ ਵੀ ਕਾਫੀ ਵਾਰੀ ਇਹ ਖਬਰ ਆ ਚੁੱਕੀ ਆ ਤੇ ਸੰਗਤ ਦੁਬਿਧਾ 'ਚ ਪੈ ਜਾਂਦੀ ਆ। ਸੋ ਇਸ ਵਾਸਤੇ ਬੇਨਤੀ ਕਰ ਦਈਏ ਕਿ 5 ਜੁਲਾਈ ਨੂੰ ਹੀ ਜਿਹੜਾ ਉਹ ਭਾਈ ਸਾਹਿਬ ਸਹੁੰ ਜਿਹੜੀ ਆ ਉਹ ਚੱਕਣਗੇ ਪਾਰਲੀਮੈਂਟ ਦੇ ਅਹੁਦੇਦਾਰ ਵਜੋਂ। ਪਰ ਜਿਹੜੀ ਇੱਕ ਹੋਰ ਵੀ ਗੱਲ ਨਾਲ ਚੱਲ ਰਹੀ ਆ ਕਿ 4 ਦਿਨ ਦੀ ਪੈਰੌਲ ਆ, ਜਿਹਦੇ ਵਿੱਚ ਸੰਗਤ ਫੋਨ ਕਰ ਰਹੀ ਆ, ਮੈਸੇਜ ਕਰ ਰਹੀ ਆ ਕਿ ਜਿਹੜੀ ਪੈਰੋਲ ਮਿਲਣੀ ਆ 4 ਦਿਨ ਦੀ, ਉਹਦੇ ਵਿੱਚ ਭਾਈ ਸਾਹਿਬ ਪੰਜਾਬ ਆਉਣਗੇ ਜਾਂ ਘਰ ਆਉਣਗੇ। ਸੋ ਉਹਦੇ ਵਾਸਤੇ ਮੈਂ ਬੇਨਤੀ ਕਰਦਾ ਕਿ 4 ਦਿਨ ਦੀ ਜਿਹੜੀ ਪੈਰੋਲ ਮਿਲੀ ਆ ਉਹ ਸਹੁੰ ਚੁੱਕਣ ਵਾਸਤੇ ਹੀ ਮਿਲੀ ਆ। ਉਹਨਾਂ ਚਵਾਂ ਦਿਨਾਂ ਦੇ ਵਿੱਚ ਉਹ ਕਿਸੇ ਵੀ ਦਿਨ ਚੁਕਾ ਸਕਦੇ। ਵੈਸੇ 5 ਜੁਲਾਈ ਨਿਸ਼ਚਿਤ ਕੀਤੀ ਗਈ ਆ, ਪਰ ਜੇਕਰ ਕੋਈ ਅੜਚਣ ਹੁੰਦੀ ਆ ਕਾਨੂੰਨੀ, ਕੋਈ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਆਉਂਦੀ ਆ, ਤੇ ਉਹਦੇ ਵਿੱਚ ਹੋ ਸਕਦਾ ਕਿ ਉਹ ਦਿਨ ਕੋਈ ਅੱਗੇ ਪਿੱਛੇ ਹੋ ਜਾਣ। ਪਰ 4 ਦਿਨ ਦੀ ਪੈਰੋਲ ਦਾ ਮਤਲਬ ਜਿਹੜਾ ਵਾ ਉਹ ਭਾਈ ਸਾਹਿਬ ਨੂੰ ਜਿਹੜਾ ਸਹੁੰ ਚੁਕਾਉਣ ਦਾ ਹੀ ਆ। ਉਹਦੇ ਵਿੱਚ ਇਹ ਨਹੀਂ ਹੈਗਾ ਕਿ ਉਸ 4 ਦਿਨ ਦੇ ਵਿੱਚ ਪੰਜਾਬ ਆਉਣਗੇ। ਦੂਸਰੀ ਬੇਨਤੀ, ਜੋ ਸੰਗਤ ਪੁੱਛ ਰਹੀ ਹੈ ਜਾਂ ਕਹਿ ਰਹੀ ਹੈ ਕਿ ਉੱਥੇ ਜਾ ਸਕਦੇ ਆ ਪਾਰਲੀਮੈਂਟ ਦੇ ਵਿੱਚ ਜਿੱਥੇ ਭਾਈ ਸਾਹਿਬ ਨੇ ਸਹੁੰ ਚੱਕਣੀ ਆ, ਜਾਂ ਉੱਥੇ ਜਾ ਕੇ ਉਹਨਾਂ ਨੂੰ ਮਿਲ ਸਕਦੇ ਆ, ਤੇ ਉਹ ਮੈਂ ਬੇਨਤੀ ਕਰਦਾ ਕਿ ਬਿਲਕੁਲ ਨਹੀਂ, ਇੱਦਾਂ ਦਾ ਕੋਈ ਆਰਡਰ ਨਹੀਂ ਹੈਗਾ, ਨਾ ਹੀ ਇੱਦਾਂ ਦਾ ਕੋਈ ਸਿਸਟਮ ਹੈਗਾ ਕਿ ਆਪਾਂ ਜਾ ਕੇ ਕੋਈ ਮਿਲ ਸਕਦੇ ਆ। ਹਜੇ ਤਾਂ ਅਸੀਂ ਸੋਚ ਰਹੇ ਸੀਗੇ ਸਵੇਰੇ ਵੀ ਜੇ ਮਹਾਰਾਜ ਕਿਰਪਾ ਕਰਨ ਅਸੀਂ ਦਿੱਲੀ ਜਾਵਾਂਗੇ। ਪਹਿਲੀ ਗੱਲ ਤਾਂ ਇਹ ਕਿ ਜਿਹੜੀਆਂ ਕੱਢਦੇ ਫੋਨ ਕੱਢਦੇ ਬਸ ਵੀ ਹਜੇ ਤਾਂ ਸੋਚ ਰਹੇ ਸੀ ਅਸੀਂ ਵੀ ਦਿੱਲੀ ਜਾਵਾਂਗੇ, ਤੇ ਪਰ ਉਸ ਤੋਂ ਪਹਿਲਾਂ ਹੀ ਏਜੰਸੀਜ਼ ਜਿਹੜੀਆਂ ਨੇ ਉਹਨਾਂ ਦੇ ਐਕਟਿਵ ਹੋ ਗਈਆਂ, ਉਹਨਾਂ ਦੇ ਫੋਨ ਆਉਣ ਲੱਗ ਗਏ ਵੀ ਤੁਸੀਂ ਦਿੱਲੀ ਤਾਂ ਨਹੀਂ ਜਾ ਰਹੇ, ਜੇ ਜਾ ਰਹੇ ਹੋ ਤੇ ਤੁਸੀਂ ਨਹੀਂ ਜਾਣਾ। ਸੋ ਪਹਿਲੀ ਗੱਲ ਤਾਂ ਆਪਾਂ ਜਾ ਹੀ ਨਹੀਂ ਸਕਦੇ, ਜਾਣ ਦੇਣਾ ਨਹੀਂ ਕਿਸੇ ਨੇ। ਪਰ ਜੇ ਕੋਈ ਸੰਗਤ ਹੈ ਜੀ ਇਹ ਚਾਹਵੇ ਕਿ ਮੈਂ ਜਾ ਕੇ, ਜਾਂ ਦਿੱਲੀ ਤੋਂ ਕੋਈ ਸੰਗਤ ਚਾਹਵੇ ਇੱਦਾਂ ਦਾ ਨਹੀਂ, ਮੇਰੀ ਬੇਨਤੀ ਹੈ ਕਿ ਇੱਦਾਂ ਦਾ ਕੋਈ ਵੀ ਆਪ ਜੀ ਕੋਸ਼ਿਸ਼ ਨਾ ਕਰਿਓ, ਕਿਉਂਕਿ ਇੱਦਾਂ ਸੰਭਵ ਨਹੀਂ ਹੈਗਾ। ਭਾਈ ਸਾਹਿਬ ਨੂੰ ਨਹੀਂ ਮਿਲਣ ਦਿੱਤਾ ਜਾਣਾ, ਤੇ ਸਿਰਫ ਉਹਨਾਂ ਨੂੰ ਜਿਹੜੀ ਉਹ ਸਹੁੰ ਚੁੱਕਣ ਦੀ ਪ੍ਰਕਿਰਿਆ ਵਾ, ਉਹ ਜੋ ਵੀ ਫੋਲੋ ਅਪ ਕਰਾਉਣੀ ਉਹਨਾਂ ਨੇ ਜਿਸ ਤਰੀਕੇ ਨਾਲ ਕਰਾਉਣੀ ਆ ਉਹੀ ਹੋਣੀ ਆ। ਤੇ ਉੱਥੋਂ ਡਿਬਰੂਗੜ੍ਹ ਤੋਂ ਦਿੱਲੀ ਲਿਆਂਦਾ ਜਾਣਾ ਵਾ ਤੇ ਸਹੁੰ ਚੁੱਕ ਪ੍ਰੋਗਰਾਮ ਹੋਣਾ ਵਾ, ਤੇ ਵਾਪਸ ਡਿਬਰੂਗੜ੍ਹ ਉਹਨਾਂ ਨੇ ਭਾਈ ਸਾਹਿਬ ਨੂੰ ਲੈ ਜਾਣਾ ਵਾ। ਨਾ ਤਾਂ ਉਹਨਾਂ ਨੂੰ ਪੰਜਾਬ ਲੈ ਕੇ ਆਉਣਾ, ਨਾ ਉਹਨਾਂ ਨੇ ਘਰ ਆਉਣਾ ਇਸ ਸਮੇਂ ਦੇ ਵਿੱਚ। ਦੂਸਰੀ ਗੱਲ ਕਿ ਇੱਕ ਜਿਹੜੀ ਬਾਰ-ਬਾਰ ਪਹਿਲਾਂ ਵੀ ਬੇਨਤੀ ਕਰ ਚੁੱਕੇ ਹਾਂ ਕਿ ਬਹੁਤ ਵਾਰ ਕੀ ਹੁੰਦਾ ਕਿ ਕਈ ਵਾਰੀ ਫੇਕ ਪੋਸਟਰ ਬਣ ਜਾਂਦੇ ਨੇ, ਫੇਕ ਪੋਸਟਾਂ ਪੈਂਦੀਆਂ ਨੇ। ਪਹਿਲੀ ਗੱਲ ਤਾਂ ਵੀ ਜਿੰਨਾ ਚਿਰ ਆਫੀਸ਼ੀਅਲ ਜਿਹੜੇ ਪੇਜ ਨੇ, ਜਿਨ੍ਹਾਂ ਤੇ ਇਲੈਕਸ਼ਨ ਦੇ ਬਾਬਤ ਜਿਹੜੀਆਂ ਅਪਡੇਟਸ ਪੈਂਦੀਆਂ ਹੁੰਦੀਆਂ ਸੀਗੀਆਂ, ਜਿਵੇਂ ਰੋਡ ਮੈਪ ਪੈਂਦਾ ਸੀਗਾ ਜਾਂ ਬਾਪੂ ਜੀ ਦੀਆਂ, ਮਾਤਾ ਜੀ ਦੀਆਂ, ਸਾਡੀਆਂ ਵੀਡੀਓਜ਼ ਵਗੈਰਾ ਪੈਂਦੀਆਂ ਸੀਗੀਆਂ ਉਹ ਪੇਜਾਂ ਤੇ, ਜਾਂ ਉਸ ਤੋਂ ਇਲਾਵਾ ਬਾਪੂ ਜੀ ਦੀ ਜਾਂ ਮਾਤਾ ਜੀ ਦੀ ਕੋਈ ਵੀਡੀਓ ਆਉਂਦੀ ਆ ਸੁਨੇਹਾ ਦੇ ਰੂਪ ਦੇ ਵਿੱਚ, ਉਹਦੇ ਉੱਤੇ ਹੀ ਆਪਾਂ ਯਕੀਨ ਕਰਿਆ ਕਰੀਏ। ਛੇਤੀ ਕੀਤਿਆਂ ਕੋਈ ਵੀ ਪੋਸਟ ਪੈਂਦੀ ਹੁੰਦੀ ਆ ਜਾਂ ਦਾਸ ਜੇ ਕੋਈ ਆਪਣੀ ਜਿਹੜੀ ਮੇਰੀ ਫੇਸਬੁੱਕ ਆ ਆਈਡੀ ਆ, ਉਹ ਤੁਹਾਨੂੰ ਸੰਗਤ ਨੂੰ ਇਹ ਪਤਾ ਹੀ ਆ ਵੀ ਇਹੋ ਮੇਰੀ ਇੱਕ ਆਈਡੀ ਆ। ਇਹ ਤੇ ਜੇਕਰ ਕੋਈ ਪੋਸਟ ਪੈਂਦੀ ਆ ਤੇ ਉਹ ਅਸੀਂ ਤਾਂ ਹੀ ਪਾਉਂਦੇ ਹੁੰਦੇ ਆ ਜਿੰਨਾ ਚਿਰ ਅਸੀਂ ਪੋਸਟ ਨੂੰ ਪੂਰਾ ਘੋਖ ਨਾ ਲਈਏ, ਉਸ ਗੱਲ ਨੂੰ ਚੰਗੀ ਤਰ੍ਹਾਂ ਪਤਾ ਨਾ ਕਰ ਲਈਏ। ਸੋ ਸੰਗਤ ਨੂੰ ਬੇਨਤੀ ਹੈ ਵੀ ਕਦੀ ਵੀ ਇਹਨਾਂ ਚੀਜ਼ਾਂ ਦਾ ਖਾਸ ਧਿਆਨ ਰੱਖਿਆ ਕਰੋ। ਬਾਕੀ 5 ਨੂੰ ਜਿਹੜੀ ਆ ਉਹ ਭਾਈ ਸਾਹਿਬ ਬਿਲਕੁਲ 5 ਜੁਲਾਈ ਡੇਟ ਮਿਲੀ ਆ। 4 ਦਿਨ ਦੀ ਜਿਹੜੀ ਪੈਰੋਲ ਆ, ਮੈਂ ਫਿਰ ਬੇਨਤੀ ਕਰਦੇ ਹਾਂ ਵੀ ਉਸ ਪੈਰੋਲ ਦਾ ਮਤਲਬ 4 ਦਿਨ ਦੇ ਵਿੱਚ ਵਿੱਚ ਸਹੁੰ ਚੁਕਾਉਣਾ ਵਾ, ਨਾ ਕਿ ਭਾਈ ਨੂੰ ਪੰਜਾਬ ਲੈ ਕੇ ਭਾਈ ਸਾਹਿਬ ਨੂੰ ਆਉਣਾ ਜਾਂ ਉਹਨਾਂ ਦੇ ਵੱਲੋਂ ਪੰਜਾਬ ਜਾਂ ਘਰ ਆਉਣ ਦੀ ਗੱਲ ਜਿਹੜੀ ਆ ਸੰਗਤ ਵੱਲੋਂ ਕੀਤੀ ਜਾ ਰਹੀ ਆ। ਕੋਈ ਇਦਾਂ ਦੀ ਬਿਲਕੁਲ ਕੋਈ ਗੱਲਬਾਤ ਨਹੀਂ ਹੈਗੀ। ਨਾ ਹੀ ਆਪਾਂ ਜਾ ਕੇ ਕੋਈ ਵੀ ਮਨੁੱਖ ਜਿਹੜਾ ਵਾ ਜਾ ਕੇ ਉੱਥੇ ਉਹਨਾਂ ਦੀ ਉਸ ਸਹੁੰ ਚੁੱਕ ਸਮਾਗਮ 'ਚ ਆਪਾਂ ਸ਼ਾਮਲ ਹੋ ਸਕਦੇ ਹਾਂ। ਸੋ ਇਹੀ ਬਸ ਬੇਨਤੀਆਂ ਕਰਨੀਆਂ ਸੀ ਆਪ ਜੀ ਨੂੰ। ਆਪ ਸੰਗਤ ਨੂੰ ਬੇਨਤੀ ਆ ਕਿ ਸਾਰੇ ਆਪਾਂ ਵੱਧ ਤੋਂ ਵੱਧ ਅਰਦਾਸਾਂ ਬੇਨਤੀਆਂ ਕਰੀਏ, ਸਾਰੇ ਸਿੰਘਾਂ ਦੇ ਬਾਬਤ ਬਾਣੀ ਪੜ੍ਹੀਏ ਤੇ ਮਹਾਰਾਜ ਦੇ ਚਰਨਾਂ 'ਚ ਅਰਦਾਸ ਬੇਨਤੀ ਕਰੀਏ ਵੀ ਜਲਦੀ ਤੋਂ ਜਲਦੀ ਸਾਰੇ ਹੀ ਸਾਡੇ ਸਿੰਘ ਜਿੰਨੇ ਸਮੇਤ ਬੰਦੀ ਸਿੰਘ, ਜਿੰਨੇ ਵੀ ਨੌਜਵਾਨ ਜੇਲ੍ਹਾਂ ਦੇ ਵਿੱਚ ਬੰਦ ਨੇ, ਜਿਨ੍ਹਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਗਈਆਂ, ਉਹ ਬੰਦੀ ਸਿੰਘ ਹੋ ਜਾਣ, ਭਾਵੇਂ ਉਹ ਡਿਬਰੂਗੜ੍ਹ ਵਾਲੇ ਹੋਣ ਜਾਂ ਹੋਰ ਵੀ ਨੌਜਵਾਨ ਜੱਗੀ ਜੌਹਲ ਵਰਗੇ ਜਿੰਨੇ ਵੀ ਨੇ, ਉਹ ਸਾਰੇ ਹੀ ਗੁਰੂ ਕਿਰਪਾ ਕਰੇ, ਛੇਵੇਂ ਪਾਤਸ਼ਾਹ ਜਿਹੜੀ ਆ ਉਹ ਮਹਾਰਾਜ ਕਿਰਪਾ ਕਰਨ, ਸਾਰਿਆਂ ਨੂੰ ਰਿਹਾਈਆਂ ਬਖਸ਼ਣ, ਸਾਰੇ ਹੀ ਆਪਣੇ ਘਰਾਂ ਦੇ ਵਿੱਚ ਪੰਥ ਪੰਜਾਬ ਦੇ ਵਿੱਚ ਆ ਕੇ ਤੇ ਸੇਵਾਵਾਂ ਕਰਨ, ਆਪਣੇ ਪਰਿਵਾਰਾਂ 'ਚ ਵਿਚਰਨ। ਸੋ ਮਹਾਰਾਜ ਭਲਾ ਕਰੇ, ਸਾਰਿਆਂ ਦੀ ਚੜ੍ਹਦੀ ਕਲਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਕੀ ਫਤਿਹ।